ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਜੇ ਨਹੀਂ ਵਧੀਆ ਤਾਂ ਅੱਜ ਦਾ ਬਲੌਗ ਵੇਖ ਕੇ ਤਾਂ ਜ਼ਰੂਰ ਹੀ ਵਧੀਆ ਹੋ ਜਾਵੋਗੇ। ਤੇ ਪਰਮਾਤਮਾ ਸਭ ਤੇ ਆਪਣੀ ਕਿਰਪਾ ਕਰੇ ਤੇ ਇਹੀ ਆਸ ਕਰਦੇ ਹੋਏ ਅੱਜ ਦਾ ਬਲੌਗ ਸਟਾਰਟ ਕਰਦੇ ਹਾਂ। ਇਹ ਮਾਰਨਿੰਗ ਦਾ ਟਾਈਮ ਹੈ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਗਰਮ ਪਾਣੀ ਕਰਕੇ ਪੀਤਾ, ਕਿਉਂਕਿ ਜੋ ਹੈ ਸਵੇਰੇ ਉੱਠ ਕੇ ਜੀ ਨਿਰਣੇ ਕਾਲਜੇ ਗਰਮ ਪਾਣੀ ਹੀ ਪੀਣਾ ਚਾਹੀਦਾ ਹੈ। ਜਿੰਨਾ ਟੈਂਪਰੇਚਰ ਤੁਸੀਂ ਪੀ ਸਕਦੇ ਹੋ ਉਨਾ ਪੀਣਾ ਚਾਹੀਦਾ ਹੈ। ਉਸ ਤੋਂ ਬਾਅਦ ਜੀ ਮੈਂ ਬਣਾਈ ਚਾਹ, ਅਤੇ ਚਾਹ ਤਾਂ ਜੋ ਹੈ ਹਰ ਘਰ 'ਚ ਹੀ ਬਣਦੀ ਹੈ। ਹਾਂ, ਕਈ ਘਰਾਂ 'ਚ ਹੁਣ ਜੋ ਹੈ ਚਾਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਦੇ ਨੇ, ਪਰਹੇਜ਼ ਕਰਦੇ ਨੇ, ਅਤੇ ਉਹ ਚੰਗਾ ਵੀ ਹੈ, ਚਾਹ ਚੰਗੀ ਨਹੀਂ ਹੈ, ਬਟ ਸਾਨੂੰ ਆਦਤ ਪਈ ਹੋਈ ਹੈ ਅਤੇ ਮੋਰਨਿੰਗਸ ਤਾਂ ਜੀ ਚਾਹ ਜ਼ਰੂਰੀ ਹੀ ਹੈ। ਅੱਜ ਜੀ ਬਹੁਤ ਹੀ ਸੋਹਣਾ ਦਿਨ ਸੀਗਾ ਅਤੇ ਮੰਮੀ ਨਾਲ ਇੱਕ ਪ੍ਰੋਮਿਸ ਕੀਤਾ ਸੀ ਅਤੇ ਉਹ ਅੱਜ ਪੂਰਾ ਕਰਨਾ ਹੈ, ਅਤੇ ਉਸ ਦੀ ਹੀ ਜੋ ਹੈ ਤਿਆਰੀ ਚੱਲ ਰਹੀ ਸੀਗੀ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਆਪਣੇ ਅਸਤਰ ਸ਼ਸਤਰ ਯਾਨੀ ਕਿ ਸ਼ੂਜ਼ ਵਗੈਰਾ ਧਾਰਨ ਕੀਤੇ, ਕਿਉਂਕਿ ਹੁਣ ਜੋ ਹੈ ਆਪਾਂ ਕੰਮ 'ਤੇ ਲੱਗਣਾ ਸੀ ਅਤੇ ਟਾਈਮ 'ਤੇ ਹੀ ਜੋ ਹੈ ਜਿੱਥੇ ਪ੍ਰੋਮਿਸ ਕੀਤਾ ਸੀਗਾ ਮੰਮੀ ਨਾਲ ਉੱਥੇ ਹੀ ਪਹੁੰਚਣਾ ਸੀਗਾ। ਅਤੇ ਜਦੋਂ ਮੈਂ ਇੱਧਰ ਬਾਹਰ ਆਈ ਤਾਂ ਦੇਖਿਆ ਕਿ ਇੱਧਰ ਕੋਈ ਰੌਲਾ ਪੈ ਰਿਹਾ ਹੈ ਅਤੇ ਜੋ ਲੜਾਈ ਝਗੜਾ ਹੋ ਰਿਹਾ ਹੈ ਦੋ ਭਰਾਵਾਂ 'ਚ, ਇਹ ਕੋਈ ਮੈਨੂੰ ਲੱਗਦਾ ਹੈ ਲੜਾਈ ਦਾ ਕਾਰਨ ਜਾਂ ਤਾਂ ਜਰ ਜੋਰੂ ਜਾਂ ਜ਼ਮੀਨ ਹੁੰਦੀ ਹੈ। ਅਤੇ ਇਹਨਾਂ ਦਾ ਮੈਂ ਜੋ ਹੈ ਰੌਲਾ ਵੇਖਿਆ ਕਿ ਕਿਸ ਗੱਲ 'ਤੇ ਇਹਨਾਂ ਦਾ ਰੌਲਾ ਹੈ, ਅਤੇ ਇਹਨਾਂ ਨੂੰ ਦਬਕਾ ਦੇ ਕੇ ਜੀ ਫਿਰ ਇਹਨਾਂ ਦਾ ਜੀ ਸਾਰਾ ਸੋਲਿਊਸ਼ਨ ਕੀਤਾ। ਇਸ ਤੋਂ ਬਾਅਦ ਜੀ ਆਪਣਾ ਕੰਮ ਹੁੰਦਾ ਹੈ ਵਿਟਾਮਿਨ ਡੀ ਲੈਣਾ, ਅਤੇ ਆਪਾਂ ਜੀ ਇੱਥੇ ਚਾਹ ਦਾ ਕੱਪ ਵੀ ਲਿਆਏ ਸੀਗੇ ਨਾਲ, ਕਿਉਂਕਿ ਕੰਮ ਤੋਂ ਪਹਿਲਾਂ ਜੀ ਐਨਰਜੀ ਬੂਸਟਰ ਚਾਹੀਦਾ ਹੈ। ਅਤੇ ਉਹ ਐਨਰਜੀ ਬੂਸਟਰ ਲੈ ਕੇ ਜੀ ਆਪਾਂ ਬੈਠੇ ਸੀਗੇ ਰੈਸਟ ਕਰਨ ਲਈ। ਅਤੇ ਇੱਧਰ ਜੀ ਬੇਟੀ ਸਕੂਲ ਲਈ ਰੈਡੀ ਸੀਗੀ ਅਤੇ ਅਸੀਂ ਕਰ ਰਹੇ ਸੀਗੇ ਥੋੜ੍ਹੀਆਂ ਗੱਲਾਂ ਬਾਤਾਂ। ਅਤੇ ਇੱਧਰ ਜੀ ਤੁਸੀਂ ਜੋ ਹੈ ਮਾਹੌਲ ਵੇਖ ਸਕਦੇ ਹੋ ਕਿੰਨਾ ਸੋਹਣਾ ਹੋ ਗਿਆ ਸੀਗਾ, ਸੂਰਜ ਚੜ੍ਹ ਆਇਆ ਸੀ। ਅਤੇ ਇਸ ਤੋਂ ਬਾਅਦ ਜੀ ਆਪਾਂ ਸਭ ਤੋਂ ਪਹਿਲਾਂ ਜੀ ਆਪਣੇ ਪਸ਼ੂਆਂ ਨੂੰ ਬਾਹਰ ਕੱਢਣਾ ਸੀਗਾ, ਧੁੱਪੇ ਪੱਠੇ ਪਾ ਕੇ ਜੀ ਫਰੀ ਹੋ ਗਏ ਸੀਗੇ ਅਤੇ ਸ਼ਟਰ ਵਗੈਰਾ ਖੋਲ੍ਹ ਕੇ ਆਪਾਂ ਜੀ ਗਾਂ ਨੂੰ ਆਪਣੀ ਜੋ ਹੈ ਬਾਹਰ ਬੰਨ੍ਹਿਆ।
ਵੀਡੀਓ ਪਾ ਦਾ ਤੁਹਾਡੀ।
ਇਹ ਫਿਰ ਐਂ ਕੰਮ ਕਰੀ ਜਾਂਦੇ।
ਇਹ ਜੋ ਆਏ ਸੀਗੇ, ਇਹ ਨੇ ਮੇਰੇ ਦੀਦੀ ਦੇ ਹਾਊਸ ਹੈਲਪ ਨੇ ਅਤੇ ਇਹ ਜੋ ਹੈ ਉਹਨਾਂ ਦੀ ਹੈਲਪ ਕਰਦੇ ਨੇ ਕੰਮ 'ਚ। ਤਾਂ ਇਸ ਕਰਕੇ ਜੀ ਇਹਨਾਂ ਨੇ ਸੁਨੇਹਾ ਲਾਇਆ, ਕਿਉਂਕਿ ਦੀਦੀ ਨੇ ਅੱਜ ਦਵਾਈ ਲੈਣ ਜਾਣਾ ਸੀਗਾ ਅਤੇ ਡਾਕਟਰ ਨੇ ਕਿਹਾ ਸੀਗਾ ਕਿ ਕੇਸੀ ਇਸ਼ਨਾਨ ਕਰਕੇ ਆਇਓ, ਤਾਂ ਮੈਨੂੰ ਥੋੜ੍ਹੀ ਜਿਹੀ ਹੈਲਪ ਕਰਨੀ ਸੀ ਨਾਲ, ਕਿਉਂਕਿ ਦੀਦੀ ਲਈ ਜੋ ਹੈ ਕੇਸੀ ਇਸ਼ਨਾਨ ਕਰਨਾ ਵੀ ਥੋੜ੍ਹਾ ਜਿਹਾ ਔਖਾ ਸੀਗਾ। ਅਤੇ ਉਸ ਤੋਂ ਬਾਅਦ ਜੀ ਆਪਾਂ ਆ ਗਏ ਕੁੱਕੜਾਂ ਵਾਲੇ ਪਾਸੇ, ਕਿਉਂਕਿ ਇਹਨਾਂ ਨੂੰ ਤਾੜ ਕੇ ਹੁਣ ਜੋ ਹੈ ਆਪਾਂ ਜਾਣਾ ਸੀਗਾ। ਅੱਜ ਆਪਾਂ ਚੱਲੇ ਸੀਗੇ ਜੀ ਨੇੜੇ ਪਿੰਡ ਜੋ ਹੈ ਪੰਦਰਾਂ ਅਖੰਡ ਪਾਠਾਂ ਦਾ ਜੀ ਭੋਗ ਪੈਣਾ ਸੀਗਾ ਅਤੇ ਉੱਥੇ ਜੋ ਹੈ ਕਈ ਸੰਤ ਮਹਾਤਮਾ ਪੁਰਸ਼ ਆਉਂਦੇ ਨੇ ਅਤੇ ਉਹਨਾਂ ਦੇ ਦਰਸ਼ਨ ਕਰਨੇ ਸੀ। ਅਤੇ ਮੰਮੀ ਨੇ ਮੇਰੇ ਤੋਂ ਇੱਕ ਦਿਨ ਪਹਿਲਾਂ ਹੀ ਪ੍ਰੋਮਿਸ ਕਰਿਆ ਸੀਗਾ ਕਿ ਤੂੰ ਕਿਵੇਂ ਵੀ ਜੋ ਹੈ ਮੈਨੂੰ ਲੈ ਕੇ ਹੀ ਜਾਣਾ ਹੈ, ਮੈਂ ਦਰਸ਼ਨ ਕਰਕੇ ਆਉਣੇ ਨੇ ਅਤੇ ਜੋ ਹੈ ਮੈਂ ਉਸ ਨਾਲ ਠੀਕ ਹੋ ਜਾਵਾਂਗੀ। ਤਾਂ ਇੱਧਰ ਜੀ ਆਪਾਂ ਚੁਟਕੀ ਮਾਰ ਕੇ ਜੋ ਹੈ ਭਾਂਡੇ ਧੋਤੇ, ਜੋ ਕਿ ਇੰਨਾ ਈਜ਼ੀ ਲੱਗਦਾ ਹੈ ਬਟ ਇੰਨਾ ਈਜ਼ੀ ਨਹੀਂ ਹੈ, ਟਾਈਮ ਲੱਗਦਾ ਹੈ। ਅਤੇ ਇਸ ਤੋਂ ਬਾਅਦ ਜੀ ਗਾਂ ਨੂੰ ਪਾਣੀ ਪਿਆ ਕੇ ਆਪਾਂ ਜੋ ਹੈ ਆਪਣੇ ਕੱਪੜੇ ਵਗੈਰਾ ਪ੍ਰੈਸ ਕਰਕੇ ਆਪਾਂ ਹੋ ਗਏ ਸੀਗੇ ਰੈਡੀ। ਅਤੇ ਦੁੱਧ ਦੀ ਆਪਾਂ ਡੋਲਣੀ ਜੋ ਹੈ ਲੈ ਲਈ ਸੀ ਅਤੇ ਦੁੱਧ ਲੈ ਕੇ ਜਾਂਦੇ ਹਾਂ। ਪਿੰਡਾਂ 'ਚ ਇਹ ਰਿਵਾਜ਼ ਹੈ, ਦੁੱਧ, ਦਾਣੇ ਕੁਛ ਵੀ ਤੁਸੀਂ ਜੋ ਹੈ ਕਿਤੇ ਜਾਣਾ ਹੈ ਤਾਂ ਲੈ ਸਕਦੇ ਹੋ। ਅਤੇ ਇਹ ਰਾਹ ਦਾ ਵਿਊ ਹੈ ਅਤੇ ਅਸੀਂ ਸਾਰੇ ਇਕੱਠੇ ਸੀਗੇ ਅਤੇ ਇਹ ਸੀਗੇ ਸਾਡੇ ਨਾਲ ਜੀ ਸਾਰੇ ਪਰਿਵਾਰ। ਇਹ ਮੇਰੇ ਚਾਚੀ ਸੱਸ ਜੀ ਅਤੇ ਨਾਲ ਮੇਰੇ ਜਠਾਣੀ ਸੀਗੀ। ਅਤੇ ਇਹ ਰਾਹ ਦਾ ਵਿਊ ਜੀ, ਸਾਰੀ ਸੰਗਤਾਂ ਜੋ ਹੈ ਕਈ ਤੁਰ ਕੇ ਜਾ ਰਹੀਆਂ ਸੀਗੀਆਂ, ਉਹ ਸਾਹਮਣੇ ਜੋ ਹੈ ਗੁਰਦੁਆਰਾ ਸਾਹਿਬ।
ਤੇ ਭਾਈ ਅੱਗੇ ਨਾ ਪ੍ਰੋਗਰਾਮ ਘਟ ਗਿਆ, ਪਰ ਤੁਹਾਡਾ ਵਧੀਆ ਇਲਾਕਾ ਬਹੁਤ ਵਧੀਆ। ਮੇਰਾ ਬੱਚਾ ਕੋਈ ਨਸ਼ਾ ਨਾ ਕਰਨ ਲੱਗ ਜੇ, ਮੇਰਾ ਬੱਚਾ ਗਲਤ ਸੰਗਤ ਵਿੱਚ ਨਾ ਪੈ ਜਾਏ। ਮਾਂ ਨੂੰ ਫਿਕਰ। ਉਹ ਕਹਿੰਦਾ ਨਰਕਾਂ ਨੂੰ ਮੈਂ ਨਹੀਂ ਜਾਂਦਾ। ਨਰਕਾਂ ਨੂੰ ਕਿਹੜੇ ਜਾਂਦੇ ਨੇ? ਅਨਪੜ੍ਹ ਦਾ ਮਤਲਬ ਹੈ ਹੀ ਮੂਰਖ, ਆਈ ਗੱਲ ਹੋ ਚੜਿਆ ਦੂਰੀ ਬਾਣਾ ਰਿਸ਼ੀਆਂ ਵਾਲਾ ਹੈ, ਪੈਂਦੀਆਂ ਦੂਰੋਂ ਸ਼ਾਂਤਰ ਪਾਣੀ। ਕਹਿੰਦਾ ਮੈਂ ਸਵੇਰੇ ਸਭ ਕੁਝ ਛਕਿਆ, ਅੰਦਰ ਨਾ ਜਿਹੜਾ ਸਾੜ ਜਿਹਾ ਸੀ। ਮਾਂ ਨਹੀਂ ਚਾਹੁੰਦਾ ਇਹ। ਹਾਂ, ਹੋ ਸਕਦਾ ਗਲਤੀ ਤੋਂ ਮੈਥੋਂ ਸੀ। ਮਹਾਰਾਜ ਦੀ ਹਜ਼ੂਰੀ ਚ ਸਤਸੰਗ ਕਰਦੇ ਹੋ, ਬੋਲਦਿਆਂ ਤਾਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ, ਮਾਫੀ ਚਾਹੁੰਦੇ ਆ। ਦਾਸ ਨੂੰ ਬਖਸ਼ੋ, ਕਿਰਪਾ ਕਰਿਓ।
ਆਓ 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 ਆਓ। ਤੇ ਹੁਣ ਬਸ ਚਾਹ ਬਣਾ ਲੈਂਦੇ ਹਾਂ। ਤੇ ਚਾਹ 'ਚ ਮੈਂ ਜੀ ਚੀਨੀ ਪੱਤੀ ਪਾਤੀ ਹੈ ਕਿ ਨਹੀਂ ਮੈਨੂੰ ਚੇਤਾ ਨਹੀਂ, ਤੇ ਪੱਤੀ ਪਾ ਲਈ, ਚੀਨੀ ਦਾ ਡਾਊਟ ਹੈ। ਚਲੋ ਥੋੜਾ ਜਿਹਾ ਗੁੜ ਪਾ ਲੈਂਦੇ ਹਾਂ। ਬਾਕੀ ਤੁਸੀਂ ਕਰੋ ਵਲੌਗ ਇੰਜੋਏ। ਜੇ ਪਹਿਲੀ ਵਾਰ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਬਾਕੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਆਪਣਾ ਜੋ ਹੈ ਤੜਕਾ ਲਾਇਆ ਸੀਗਾ ਉਹ ਵੀ ਥੋੜਾ ਜਿਹਾ ਓਵਰ ਕੁੱਕ ਹੋ ਚੁੱਕਿਆ ਹੈ, ਬਟ ਕੋਈ ਨਹੀਂ, ਕਦੇ ਕਦੇ ਚੱਲਦਾ ਹੈ। ਮੈਂ ਮਸਾਲਾ ਜੋ ਹੈ ਫਰਾਈ ਕਰ ਲਿਆ। ਤੋਂ ਬਾਅਦ ਜੀ ਇਸ 'ਚ ਮੈਂ ਜੋ ਪਾਇਆ ਹੈ ਉਹ ਨਮਕ, ਮਿਰਚ, ਸੌਰੀ, ਤੇ ਹਲਦੀ। ਹਲਦੀ ਪਾ ਕੇ ਜੀ ਆਪਾਂ ਜੋ ਮਸਾਲੇ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ, ਤੇ ਜੇ ਨਹੀਂ ਵਧੀਆ ਤਾਂ ਅੱਜ ਦਾ ਬਲੌਗ ਵੇਖ ਕੇ ਤਾਂ ਵਧੀਆ ਹੋ ਜਾਵੋਗੇ। ਤੇ ਅੱਜ ਮੈਂ ਜੀ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਜੀ ਭਾਜੀ, ਯਾਨੀ ਕਿ ਵਿਆਹ ਵਾਲੇ ਘਰੋਂ ਸਾਨੂੰ ਆਈ ਹੈ ਭਾਜੀ, ਜਿਸ 'ਚ ਆਏ ਨੇ ਲੱਡੂ ਤੇ ਬਦਾਨਾ ਤੇ ਭੁਜੀਆ। ਠੀਕ ਹੈ ਜੀ।
ਇਹ ਹੁੰਦਾ ਹੈ ਸਾਡਾ ਮਾਲਵਾ ਕਲਚਰ, ਜਿਸ 'ਚ ਕੀ ਜੀ ਵਿਆਹ ਸ਼ਾਦੀ ਤੇ ਦਿੱਤੀ ਜਾਂਦੀ ਹੈ ਭਾਜੀ, ਤੇ ਨਾਲ ਹੈ ਜੀ ਸਾਨੂੰ ਸਪੰਜੀ ਰਸਗੁੱਲਾਸ ਦਾ ਡੱਬਾ, ਜੋ ਕਿ ਇਹ ਕਲਚਰ ਹੈ ਪਿੰਡਾਂ ਦਾ ਕਿ ਜਦੋਂ ਵੀ ਆਪਣੇ ਘਰੇ ਖੁਸ਼ੀ ਦਾ ਕੋਈ ਫੰਕਸ਼ਨ ਹੁੰਦਾ ਹੈ ਤਾਂ ਆਪਾਂ ਭਾਜੀ ਦਿੰਨੇ ਹਾਂ, ਤੇ ਇਹ ਹੈ ਜੀ ਖੁਸ਼ੀ ਦਾ। ਤੇ ਇਹ ਹਰ ਧਰਮ 'ਚ ਹੁੰਦਾ ਹੈ, not in Punjabi cultures only, ਇਹ ਸਾਰੇ ਹੀ ਧਰਮਾਂ 'ਚ ਹੁੰਦਾ ਹੈ ਜਿੱਥੇ ਕਿ ਭਾਜੀ ਦਿੱਤੀ ਜਾਂਦੀ ਹੈ। ਯਾਨੀ ਕਿ ਜੇ ਤੁਸੀਂ ਮੈਨੂੰ ਇੱਕ ਡੱਬਾ ਦਿੰਦੇ ਹੋ ਤਾਂ ਮੇਰੇ ਘਰੇ ਜਦੋਂ ਫੰਕਸ਼ਨ ਹੁੰਦਾ ਹੈ ਤਾਂ ਫਿਰ ਮੈਂ ਤੁਹਾਨੂੰ ਵੀ ਉਨੀ ਹੀ ਮਿਠਾਈ ਦੇਣੀ ਹੈ। ਤੇ ਇਹ ਜੀ ਆਪਾਂ ਕੀ ਕਰਦੇ ਹਾਂ, ਇਹ ਯਾਦ ਰੱਖਦੇ ਹਾਂ ਕਿ ਸਾਡੇ ਘਰੇ ਐਨੀ ਭਾਜੀ ਆਈ ਹੈ ਤੇ ਆਪਾਂ ਐਨੀ ਹੀ ਮੋੜਨੀ ਹੈ ਜਦੋਂ ਆਪਣੇ ਫੰਕਸ਼ਨ ਹੁੰਦਾ ਹੈ। ਇਹ ਕਲਚਰ ਹੁੰਦਾ ਹੈ ਜੀ ਪਿੰਡਾਂ ਦਾ, ਇਹ ਖੁਸ਼ੀ ਹੁੰਦੀ ਹੈ। ਤੇ ਪ੍ਰਮਾਤਮਾ ਕਰੇ ਆਪਾਂ ਵੀ ਜੋ ਹੈ ਇੰਨੀ ਹੀ ਭਾਜੀ ਆਪਾਂ ਭੇਜਾਂਗੇ ਜੀ, ਖੁਸ਼ੀ ਦਾ ਮੌਕਾ ਆਏਗਾ ਤਾਂ। ਐਨੀ ਨਹੀਂ ਵੱਧ ਵੀ ਭੇਜ ਸਕਦੇ ਹੋ, ਇਹ ਆਪਣੀ ਆਪਣੀ ਖੁਸ਼ੀ ਹੁੰਦੀ ਹੈ। ਪਰ ਜੇ ਕਿਸੇ ਨੇ ਤੁਹਾਡੀ ਰਿਸਪੈਕਟ ਕੀਤੀ ਹੈ, ਤੁਹਾਨੂੰ ਸਵੀਟਸ ਭੇਜੀਆਂ ਨੇ, ਤਾਂ ਉਹਨਾਂ ਦਾ thank you ਬਣਦਾ ਹੈ। ਤਾਂ thank you so much Brar families for this sweets. ਆਜੋ ਜੀ, ਜਿਹਨੇ ਜਿਹਨੇ ਖਾਣੀ ਹੈ ਉਹ ਖਾ ਲੋ ਜੀ। ਆ ਗਏ ਨੇ ਦੋ ਟਰੈਕਟਰ ਫੋਰ ਸੇਲ ਜੀ, ਕਿਸੇ ਨੇ ਲੈਣੇ ਨੇ ਲੈ ਸਕਦਾ ਹੈ ਜੀ। ਕਿਹੜੇ?
ਮਾਡਲ ਆ ਇਹ, ਅਠਾਨਵੇਂ ਮਾਡਲ ਆ ਜੀ। ਤੇ ਇਹਦੇ 'ਚ ਵੀ ਉਣੰਜਾ ਬਾਈ ਦਾ ਇੰਜਣ ਆ। ਇਹ ਪੈਂਤੀ ਬਾਈ ਆ, ਦੋ ਹਜ਼ਾਰ ਸੱਤ ਮਾਡਲ, ਤੇ ਇਹਦੇ 'ਚ ਦੋ ਹਜ਼ਾਰ ਬਾਰਾਂ ਮਾਡਲ ਦਾ ਉਣੰਜਾ ਬਾਈ ਦਾ ਇੰਜਣ ਆ। ਕਿਸੇ ਨੇ ਲੈਣੇ ਹੋਏ ਤਾਂ ਅਠਾਨਵੇਂ ਇੱਕ ਚਾਲੀ ਬਹੱਤਰ ਚਾਰ ਬੱਤੀ ਤੇ ਫੋਨ ਲਾ ਕੇ ਰੇਟ ਦੀ ਗੱਲ ਕਰ ਸਕਦੇ ਹੋ। ਧੰਨਵਾਦ।
ਲੋ ਜੀ, ਸੰਮਤ ਨੇ ਜੋ ਹੈ ਡਿਸਕ੍ਰਿਪਸ਼ਨ ਦੱਸਤੀ ਹੈ ਇਹ ਟਰੈਕਟਰਾਂ ਦੀ, ਤੁਸੀਂ ਜੇ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਇਹ ਨੇ ਜੀ ਸੇਲ ਨੇ, ਸੇਲ ਕਰਨੇ ਨੇ, ਫੋਰ ਸੇਲ ਨੇ ਇਹ ਟਰੈਕਟਰਸ। ਟੂ ਟਰੈਕਟਰਸ ਨੇ, ਟੂ ਨਹੀਂ ਕਾਫੀ ਟਰੈਕਟਰਸ ਨੇ, ਬਟ ਜੋ ਹੈ ਅਸੀਂ ਜਿਨ੍ਹਾਂ ਬਾਰੇ ਦੱਸਿਆ ਹੈ ਉਹ ਇਹ ਟੂ ਟਰੈਕਟਰਸ ਨੇ ਐਚ ਐਮ ਟੀ ਪੰਤਾਲੀ ਗਿਆਰਾਂ। ਚਲੋ ਜੀ ਗਾਂ ਜੀ ਚੱਲੀਏ।